ਸਰ, ਨਜਾਇਜ਼ ਸ਼ਰਾਬ ਫੜੀ ਆ, ਕਿੰਨੀਆਂ ਬੋਤਲਾਂ ਹੈਗੀਆਂ?
ਇਹ ਸਰ 20 ਬੋਤਲਾਂ ਸ਼ਰਾਬ ਹੈ ਜੀ। ਹਰਦਾਸਪੁਰ ਮੋੜ ਤੇ ਇਹ ਜਿਹੜਾ ਵਿਅਕਤੀ ਆ ਮਿਲਿਆ, ਜਿਹਨੂੰ ਪੁੱਛਗਿੱਛ ਕੀਤੀ ਗਈ, ਜਿਹਦੇ ਕੋਲੋਂ 20 ਬੋਤਲਾਂ ਸ਼ਰਾਬ, ਨਜਾਇਜ਼ ਸ਼ਰਾਬ ਮਿਲੀ ਹੈ। ਦੇਖੋ, ਇਹ ਘੁੰਮ ਫਿਰ ਕੇ ਸ਼ਰਾਬ ਵੇਚਦਾ ਸੀਗਾ ਤੇ ਇਹ ਤਫਤੀਸ਼ ਜਾਰੀ ਆ ਜੀ। ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਅਸੀਂ ਅਮਲ 'ਚ ਲਿਆਵਾਂਗੇ।
ਸੋ ਸਵਾਗਤ ਹੈ ਸਾਰੇ ਦਰਸ਼ਕਾਂ ਦਾ ਚੈਨਲ ਵਿੱਚ। ਸਾਥੀਓ, ਮੈਂ ਤੁਹਾਡਾ ਆਪਣਾ ਹਰੀਸ਼ ਭੰਡਾਰੀ। ਦੱਸ ਦਈਏ ਕਿ ਮਹੇੜੂ ਪੁਲਿਸ ਚੌਂਕੀ ਵੱਲੋਂ ਜਿਹੜੇ 20 ਬੋਤਲਾਂ ਨਜਾਇਜ਼ ਸ਼ਰਾਬ ਸਨ, ਇੱਕ ਤਸਕਰ ਜਿਹੜਾ ਨਸ਼ਾ ਤਸਕਰ ਹੈਗਾ ਵਾ, ਜੋ ਕਿ ਸ਼ਰਾਬ ਦੀ ਤਸਕਰੀ ਕਰਦਾ ਸੀਗਾ ਲਾਅ ਗੇਟ ਇਲਾਕੇ ਵਿੱਚ, ਉਸ ਨੂੰ ਮਹੇੜੂ ਪੁਲਿਸ ਚੌਂਕੀ ਦੀ ਟੀਮ ਨੇ ਜਿਹੜਾ ਫੜਨ ਵਿੱਚ ਸਫਲਤਾ ਹਾਸਲ ਕੀਤੀ ਹੈਗੀ। ਆਓ ਗੱਲਬਾਤ ਕਰਕੇ ਦੇਖਦੇ ਹਾਂ ਐਸਆਈ ਰਣਜੀਤ ਸਿੰਘ ਨਾਲ ਕੀ ਹੈ ਸਾਰਾ ਮਾਮਲਾ। ਸਰ, ਚੈਨਲ ਸਵਾਗਤ।
ਜੀ ਸਰ।
ਸਰ, ਨਜਾਇਜ਼ ਸ਼ਰਾਬ ਫੜੀ ਆ, ਕਿੰਨੀਆਂ ਬੋਤਲਾਂ ਹੈਗੀਆਂ?
ਇਹ ਸਰ 20 ਬੋਤਲਾਂ ਸ਼ਰਾਬ ਹੈ ਜੀ।
ਕਿੱਥੋਂ ਫੜੀ ਸਰ, ਕਿੰਨੇ ਵਜੇ ਦਾ ਸਮਾਂ ਸੀ?
ਇਹ ਰਾਤ 9:15 ਵਜੇ ਸਾਡੀ ਗਸ਼ਤ ਪਾਰਟੀ ਸੀਗੀ, ਬਾਹੁਕਮ ਐਸਐਸਪੀ ਸਾਹਿਬ, ਐਸਪੀ ਸਾਹਿਬ ਤੇ ਡੀਐਸਪੀ ਸਬ ਡਿਵੀਜ਼ਨ ਕਪੂਰਥਲਾ ਦੇ ਨਿਰਦੇਸ਼ਾਂ ਅਨੁਸਾਰ ਇਹ ਰਾਤ ਭੈੜੇ ਪੁਰਸ਼ਾਂ ਦੀ ਤਲਾਸ਼ ਵਿੱਚ ਗਏ ਹੋਏ ਸੀ ਤੇ ਇਹਨਾਂ ਨੂੰ ਹਰਦਾਸਪੁਰ ਮੋੜ ਤੇ ਇਹ ਜਿਹੜਾ ਵਿਅਕਤੀ ਆ ਮਿਲਿਆ, ਜਿਹਨੂੰ ਪੁੱਛਗਿੱਛ ਕੀਤੀ ਗਈ, ਜਿਹਦੇ ਕੋਲੋਂ 20 ਬੋਤਲਾਂ ਸ਼ਰਾਬ, ਨਜਾਇਜ਼ ਸ਼ਰਾਬ ਮਿਲੀ ਹੈ।
ਸਰ, ਕੁਛ ਜਾਣਕਾਰੀ ਮਿਲੀ ਕਿ ਬੋਤਲਾਂ ਇਹ ਸ਼ਰਾਬ ਲਿਆ ਕਿੱਥੋਂ ਲਿਆਉਂਦਾ ਸੀ ਔਰ ਕਿੱਥੇ ਵੇਚਦਾ ਸੀਗਾ?
ਦੇਖੋ, ਇਹ ਘੁੰਮ ਫਿਰ ਕੇ ਸ਼ਰਾਬ ਵੇਚਦਾ ਸੀਗਾ ਤੇ ਇਹ ਤਫਤੀਸ਼ ਜਾਰੀ ਆ ਜੀ। ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਅਸੀਂ ਅਮਲ 'ਚ ਲਿਆਵਾਂਗੇ ਬਣਾ।
ਸੋ ਕੁਛ ਪੁੱਛਗਿੱਛ ਕੀਤੀ, ਕੁਛ ਦਰਮਿਆਨੇ ਪੁੱਛਗਿੱਛ ਕੁਛ ਸਾਹਮਣੇ ਹੋਰ ਆਇਆ ਕੁਛ ਵੀ ਇਹ ਜਿਹੜੇ ਹੋਰ ਕਿਸ ਕਿਸ ਤਰ੍ਹਾਂ ਫਰਾਕ ਵਿੱਚ ਸੀਗਾ ਇਹ ਜਿਹੜਾ ਤਸਕਰ?
ਨਹੀਂ, ਪੁੱਛਗਿੱਛ ਚੱਲ ਰਹੀ ਹੈ ਜੀ। ਜਿੱਦਾਂ ਦੀ ਵੀ ਸਥਿਤੀ ਹੋਊਗੀ, ਉੱਦਾਂ ਦੀ ਅਸੀਂ ਕਾਰਵਾਈ ਕਰਾਂਗੇ ਜੀ।
ਸਰ, ਅਸੀਂ ਪਿੱਛੇ ਸਰਵੇ ਕੀਤਾ ਸੀ ਕਿ ਵਾਰ-ਵਾਰ ਖਬਰਾਂ ਸਾਹਮਣੇ ਆਉਂਦੀਆਂ ਸੀਗੀਆਂ ਕਿ ਲਾਅ ਗੇਟ ਤੇ ਕ੍ਰਾਈਮ ਬਹੁਤ ਹੈਗਾ, ਦੇਹ ਵਪਾਰ ਧੰਦਾ ਬਹੁਤ ਹੈਗਾ, ਨਸ਼ਾ ਤਸਕਰੀ ਹੈ, ਲੇਕਿਨ ਹੁਣ ਬੀਤੇ ਦਿਨਾਂ ਤੋਂ ਜ਼ਿਆਦਾ ਤੁਸੀਂ ਅਹੁਦਾ ਸੰਭਾਲਿਆ ਹੈਗਾ, ਕਾਫੀ ਜਿਹੜਾ ਬਦਲਾਅ ਨਜ਼ਰ ਆ ਰਿਹਾ ਹੈਗਾ ਵਾ। ਕਿਸ ਤਰ੍ਹਾਂ ਦੀ ਕਾਰਵਾਈ ਆਰੰਭੀ ਜਾ ਰਹੀ ਹੈ?
ਅਸੀਂ ਜੀ ਜਿਹੜੇ ਬਾਹਰੋਂ ਆ ਰਹੇ ਆ ਲੋਕ ਜਾਂ ਨੌਜਵਾਨ ਆ ਰਹੇ ਆ, ਅਸੀਂ ਉਹਨਾਂ ਨੂੰ ਵਾਰਨਿੰਗ ਦੇ ਰਹੇ ਆ। ਅਗਰ ਨਹੀਂ ਹਟਦੇ ਤਾਂ ਉਹਨਾਂ ਦੇ ਤੇ 109 ਦਾ ਕਲੰਦਰਾ ਦੇ ਰਹੇ ਆ ਜੀ।
ਤੁਸੀਂ ਕੁਝ ਡਾਟਾ ਵਗੈਰਾ ਕਰਨ ਦੀ ਸੂਚਨਾ ਸਾਨੂੰ ਮਿਲੀ ਸੀ ਕਿ ਇਕੱਠਾ ਕਰ ਰਹੇ ਆ ਤਾਂ ਕਿ ਕ੍ਰਾਈਮ ਨੂੰ ਰੋਕਿਆ ਜਾ ਸਕੇ ਔਰ ਕੌਣ ਕਿੱਥੋਂ ਆ ਕੇ ਇੱਥੇ ਰਹਿ ਰਿਹਾ ਹੈਗਾ ਵਾ ਔਰ ਲੋਕੀ ਕੀ ਸਹਿਯੋਗ ਕਰ ਰਹੇ ਇਸ ਮਾਮਲੇ ਵਿੱਚ?
ਦੇਖੋ, ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਘੱਟ ਆ। ਅਸੀਂ ਫਿਰ ਵੀ ਆਪਣੇ ਤੌਰ ਤੇ ਇਹ ਟੋਟਲ ਕਿੰਨੀਆਂ ਦੁਕਾਨਾਂ ਲਾਅ ਗੇਟ ਦੇ ਵਿੱਚ ਆ, ਇੱਕ ਸਿਰੇ ਤੋਂ ਅਸੀਂ ਇਹਦੀ ਨੰਬਰਿੰਗ ਸ਼ੁਰੂ ਕੀਤੀ ਆ ਤੇ ਉਹਦੇ ਵਿੱਚ ਕੌਣ ਜਿਹੜਾ ਉਹਨਾਂ ਦਾ ਦੁਕਾਨਾਂ ਦੇ ਵਿੱਚ ਕੰਮ ਕਰ ਰਿਹਾ ਜੀ, ਤੇ ਪੀਜੀ ਦੇ ਵਿੱਚ ਕਿੰਨੇ ਕਮਰੇ ਆ ਤੇ ਕਿੰਨੇ ਸਟੂਡੈਂਟ ਬਾਹਰਲੇ ਰਹਿ ਰਹੇ ਆ ਤੇ ਉਹਨਾਂ ਬਾਰੇ ਅਸੀਂ ਪਤਾ ਕਰ ਰਹੇ ਹਾਂ ਜੀ।
ਜੀ। ਸੋ ਇਹ ਨੰਬਰਿੰਗ ਨੂੰ ਜਿਹੜਾ ਸਾਰਾ ਕੰਮ ਹੈਗਾ ਕੰਪਲੀਟ ਕਰਨ ਨੂੰ ਕਿੰਨਾ ਕੁ ਸਮਾਂ ਹੋਰ ਲੱਗੇਗਾ?
ਦੇਖੋ, 1400-1500 ਦੇ ਕਰੀਬ ਦੇ ਲਗਭਗ ਇਹ ਪੀਜੀ ਹੋ ਸਕਦੇ ਆ, ਇਸ ਤੋਂ ਵੱਧ ਵੀ ਸਕਦੇ ਆ। ਲੱਗਦਾ ਇਹਨੂੰ ਇੱਕ ਹਫ਼ਤਾ ਲੱਗੇਗਾ ਹਾਲੇ।
ਜਿਹੜੇ ਅਨਸੈਸਰੀ ਲੋਕ ਇੱਥੇ ਬਾਹਰੋਂ ਆ ਕੇ ਵਸੇ ਹੋਏ ਹੈਗੇ, ਇੱਥੇ ਰਹਿੰਦੇ ਹੈਗੇ, ਜਿਹਨਾਂ ਦਾ ਪਤਾ ਨਹੀਂ ਲੱਗਦਾ ਹੈਗਾ ਕਿ ਕੌਣ ਚੋਰ ਹੈਗਾ, ਕੌਣ ਸਾਧ ਹੈਗਾ, ਕਿਸੇ ਵੀ ਟਾਈਮ ਕ੍ਰਾਈਮ ਨੂੰ ਅੰਜਾਮ ਦੇ ਸਕਦਾ ਹੈਗਾ ਵਾ, ਔਰ ਉਹਨਾਂ ਨੂੰ ਨੱਥ ਪਾਉਣ ਲਈ ਕੀ ਤੁਸੀਂ ਚੇਤਾਵਨੀ ਦਿੰਦੇ ਹੋ?
ਅਸੀਂ ਇਹਦਾ ਡਾਟਾ ਇਕੱਠਾ ਕਰ ਰਹੇ ਹਾਂ ਜੀ, ਕਿਹਦੇ ਕੋਲ ਕਿੰਨੇ ਬੰਦੇ ਰਹਿ ਰਹੇ ਆ, ਅਗਰ ਪੀਜੀ ਮਾਲਕ ਦੀ ਜਾਂ ਰੱਖਣ ਵਾਲੇ ਦੀ ਕੋਈ ਗਲਤੀ ਸਾਹਮਣੇ ਆਉਂਦੀ ਆ, ਅਗਰ ਕੋਈ ਜਾਂ ਉਹਦੇ ਖਿਲਾਫ ਪਹਿਲਾਂ ਪਰਚਾ ਰਜਿਸਟਰਡ ਹੈ, ਤਾਂ ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ, ਪੀਜੀ ਮਾਲਕ, ਕੇਅਰ ਟੇਕਰ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ।
ਅਗਰ ਅਸੀਂ ਉਹਨਾਂ ਨੂੰ ਦੁਬਾਰਾ ਫਿਰ ਅਪੀਲ ਕਰਦੇ ਹਾਂ ਕਿ ਸਾਨੂੰ ਸਹੀ ਡਾਟਾ ਦਿਓ, ਅਗਰ ਜੇ ਡਾਟਾ ਗਲਤ ਦਿੱਤਾ ਤਾਂ ਤਦ ਵੀ ਅਸੀਂ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਬਿਲਕੁਲ ਤੁਸੀਂ ਡਾਟਾ ਗਲਤ ਦੀ ਗੱਲਬਾਤ ਕੀਤੀ ਹੈ। ਬਾਹਰੋਂ ਆ ਕੇ ਜਿਹੜੇ ਲੋਕ ਇੱਥੇ ਬਸੇ ਹੋਏ ਹੈਗੇ ਆ, ਅਸਲ ਵਿੱਚ ਵਾਰਦਾਤਾਂ ਨੂੰ ਅੰਜਾਮ ਉਹੀ ਦਿੰਦੇ ਹਨ ਔਰ ਉੱਥੇ ਜਿਹੜੇ ਵੱਡੇ ਵੱਡੇ ਮਗਰਮੱਛ ਬੈਠੇ ਹੈਗੇ ਜੋ ਤਸਕਰੀ ਕਰਦੇ ਹੈਗੇ, ਉਹ ਬਾਹਰੋਂ ਹੀ ਬਸੇ ਹੋਏ ਹੈਗੇ, ਜਦ ਕਿ ਸੁਣਨ ਵਿੱਚ ਸਰਵੇ ਅਨੁਸਾਰ ਇਹ ਆਇਆ ਸੀ ਕਿ ਵਿਦਿਆਰਥੀ ਨਹੀਂ ਹੈਗੇ ਉਹ।
ਸਰ, ਅਸੀਂ ਡਾਟਾ ਇਸੇ ਲਈ ਇਕੱਠਾ ਕਰਦੇ ਹਾਂ ਕਿ ਉਹਦੇ ਵਿੱਚ ਸਾਰਾ ਪਤਾ ਲੱਗ ਜਾਵੇ ਕਿਹੜੇ ਪੀਜੀ ਵਿੱਚ ਕਿੰਨੇ ਸਟੂਡੈਂਟ ਰਹਿੰਦੇ ਆ, ਕਿੰਨੇ ਸਟੂਡੈਂਟ ਨਹੀਂ ਰਹਿੰਦੇ। ਜਿਹਦੇ ਵਿੱਚ ਨਹੀਂ ਸਟੂਡੈਂਟ, ਜਿਹੜੇ ਅਨਸੈਸਰੀ ਲੋਕ ਰਹਿੰਦੇ ਹੋਗੇ, ਉਸ ਪੀਜੀ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਦੱਸਿਓ, ਕੁਝ ਜਾਣਕਾਰੀ ਦਿਓਗੇ ਇਸ ਕਿੱਥੋਂ ਦਾ ਹੈਗਾ ਇਹ ਤਸਕਰ ਜਿਹੜਾ?
ਇਹ ਨੇਤਰ ਰਾਏ ਉਰਫ ਕਾਲੂ, ਪੁੱਤਰ ਜਸਵੰਤ ਸਿੰਘ, ਬੜਿੰਗ ਪਿੰਡ, ਥਾਣਾ ਕੈਂਟ ਦਾ ਰਹਿਣ ਵਾਲਾ ਹੈ ਜੀ।
ਸਰ, ਕਿਹੜੀ ਧਾਰਾ ਇੱਥੇ ਲਾਈ ਹੈ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ 'ਤੇ ਨਸ਼ਾ ਤਸਕਰ ਦਾ ਜਿਹੜਾ ਹੈਗਾ, ਜਿੱਦਾਂ ਸ਼ਰਾਬ ਤਸਕਰੀ ਦਾ ਅਸੀਂ 61/114 ਦਾ ਪਰਚਾ ਦਿੱਤਾ ਜੀ।
ਸੋ ਸਾਥੀਓ, ਇਸ ਸਨ ਐਸਆਈ ਰਣਜੀਤ ਸਿੰਘ, ਮਹੇੜੂ ਪੁਲਿਸ ਚੌਂਕੀ ਦੇ ਇੰਚਾਰਜ, ਜਿਨ੍ਹਾਂ ਨੇ ਕਿ ਹੁਣੇ ਹੀ ਨਜਾਇਜ਼ ਸ਼ਰਾਬ ਸਣੇ ਇੱਕ ਪਰਚਾ ਦਰਜ ਕੀਤਾ ਹੈਗਾ, ਤਸਕਰ ਫੜਿਆ ਹੈਗਾ ਜੋ ਕਿ ਲਾਅ ਗੇਟ ਇਲਾਕੇ ਵਿੱਚ ਸਪਲਾਈ ਕਰਦਾ ਸੀਗਾ ਨਜਾਇਜ਼ ਸ਼ਰਾਬ, ਸਸਤੀ ਸ਼ਰਾਬ ਲਿਆ ਕੇ ਮਹਿੰਗੇ ਭਾਅ ਦੀ ਇੱਥੇ ਵੇਚਦਾ ਸੀਗਾ ਔਰ ਜੋ ਕਿ ਜ਼ਹਿਰੀਲੀ ਸ਼ਰਾਬ ਦੀਆਂ 20 ਬੋਤਲਾਂ ਸਣੇ ਕਾਬੂ ਕੀਤਾ ਹੈਗਾ ਵਾ। ਔਰ ਇਹਨਾਂ ਦਾ ਕਹਿਣਾ ਹੈ ਕਿ ਲਾਅ ਗੇਟ ਇਲਾਕੇ ਵਿੱਚ ਅਜਿਹੇ ਤਸਕਰਾਂ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ, ਫੜੇ ਜਾਣ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਮੁਕੱਦਮੇ ਦਰਜ ਹੋਣਗੇ। ਉਹਨਾਂ ਨੇ ਹਦਾਇਤਾਂ ਵੀ ਨਾਲ ਨਾਲ ਜਾਰੀ ਕੀਤੀਆਂ ਹੈਗੀਆਂ ਕਿ ਇੱਥੇ ਜਿਹੜੇ ਹੈਗੇ ਆ ਤਸਕਰ ਹੈਗੇ ਜਾਂ ਹੋਰ ਸ਼ਰਾਰਤੀ ਅਨਸਰ ਹੈਗੇ, ਆਪਣੇ ਆਪ 'ਚ ਸੁਧਾਰ ਕਰਨ ਜਾਂ ਫਿਰ ਇਲਾਕਾ ਛੱਡ ਕੇ ਭੱਜਣ, ਨਹੀਂ ਤਾਂ ਫੜੇ ਜਾਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਪੇਸ਼ ਹੁੰਦੇ ਰਹਾਂਗੇ ਅਜਿਹੇ ਹੋਰ ਨਵੇਂ ਅਪਡੇਟਸ ਲੈ ਕੇ। ਧੰਨਵਾਦ।